ਸੋ ਰਾਤ ਦੇ ਗਿਆਰਾਂ ਵੱਜ ਚੁੱਕੇ ਤੇ ਅਸੀਂ ਰਾਜਪੁਰੇ ਦੀ ਫੋਕਲ ਪੁਆਇੰਟ ਚੌਂਕੀ ਦੇ ਵਿੱਚ ਇਸ ਟਾਈਮ ਮੌਜੂਦ ਹਾਂ। ਉਹ ਘਟਨਾ ਕੀ ਹੋਈ ਹੈ, ਇਹ ਨੌਜਵਾਨ ਉਰੇ ਕਿਉਂ ਇਕੱਠੇ ਹੋ ਕੇ ਆਏ ਆ, ਮੈਂ ਸਾਰੀ ਗੱਲ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦਾ ਹਾਂ। ਤੇ ਜਿਵੇਂ ਹੀ ਉਹ ਨਗਰ ਖੇੜੇ ਦੇ ਕੋਲ ਪਹੁੰਚਦੇ ਤੇ ਸਾਹਮਣੇ ਆਂਦੀ ਕਾਰ ਦੇ ਵਿੱਚ ਉਹ ਮੋਟਰਸਾਈਕਲ ਜਾ ਵੱਜਦਾ ਤੇ ਉਹ ਦੋਨੋਂ ਨੌਜਵਾਨ ਜਿਹੜੇ ਚੋਰ ਹੈਗੇ, ਜਿਹੜੇ ਮੋਟਰਸਾਈਕਲ ਤੇ ਸਵਾਰ ਸੀਗੇ, ਮੋਬਾਈਲ ਖੋ ਕੇ ਭੱਜ ਰਹੇ ਸੀ, ਉਹ ਗਿਰ ਜਾਂਦੇ ਆ। ਨੌਜਵਾਨਾਂ ਦੀ ਕਹਿਣ ਦੀ ਗੱਲ ਹੈ ਕਿ ਪੁਲਿਸ ਵੱਲੋਂ ਸਹੀ ਤਰੀਕੇ ਨਾਲ ਜੋ ਕਾਰਵਾਈ ਨਹੀਂ ਕੀਤੀ ਗਈ, ਤਾਂ ਇਸ ਲਈ ਜਿਹੜਾ ਹੈ ਇਹ ਘੱਟ ਤੋਂ ਘੱਟ ਸੌ ਦੇ ਕਰੀਬ ਜਿਹੜੇ ਨੌਜਵਾਨ ਮੁੰਡੇ ਹੈਗੇ ਉਹ ਅੱਜ ਫੋਕਲ ਪੁਆਇੰਟ ਚੌਂਕੀ ਦੇ ਵਿੱਚ ਇਕੱਠੇ ਹੋਏ ਆ ਤੇ ਕਾਫੀ ਰੋਸ ਰੋਸ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ।
ਇਹ ਦੇਖੋ, ਇਹ ਦੇਖੋ, ਇਹ ਸਰਕਾਰੀ ਬੰਦਾ ਗੱਡੀ ਚਲਾ ਰਿਹਾ ਜੀ। ਇਹ ਸਰਕਾਰੀ ਕਿਵੇਂ ਚਲਾ ਸਕਦਾ ਜੀ ਗੱਡੀ? ਇਹ ਸਰਕਾਰੀ ਕਿਵੇਂ ਚਲਾ ਸਕਦਾ ਬੰਦਾ? ਇਹ ਟੀਕੇ ਲਾਉਂਦਾ ਜੀ, ਇਹ ਬੰਦਾ ਟੀਕੇ ਲਾਉਂਦਾ ਜੀ।
ਆਈ ਪੂਰੀ ਵੀਡੀਓ ਆਈ।
ਇਹ ਐਮਐਲਏ ਸਾਹਿਬ ਨੂੰ ਭੇਜੋ ਵੀ ਇਹ ਸਰਕਾਰੀ ਬੰਦਾ ਕਿਵੇਂ ਗੱਡੀ ਚਲਾਉਂਦਾ। ਸਾਨੂੰ ਨਹੀਂ ਲਾਉਂਦੇ ਸਰਕਾਰੀ, ਸਾਨੂੰ ਲਾ ਦਿਓ ਅੱਠ ਹਜ਼ਾਰ ਰੁਪਏ ਤਨਖਾਹ, ਦਸ ਹਜ਼ਾਰ ਸਾਨੂੰ ਲਾ ਦਿਓ, ਅੱਠ ਹਜ਼ਾਰ ਰੁਪਏ ਸਾਨੂੰ ਲਾ ਦਿਓ। ਤੁਸੀਂ ਗਲਤ ਬੋਲੇ ਹੋ ਸਾਨੂੰ, ਇਹ ਗਲਤ ਬੋਲੇ ਜੀ ਸਾਨੂੰ, ਇਹ ਸਾਨੂੰ ਗਲਤ ਬੋਲੇ ਆ। ਇਹ ਇੱਕ ਨਸ਼ੇੜੀ ਬੰਦਾ ਟੀਕੇ ਲਾਉਂਦਾ ਜੀ, ਇਹ ਸਾਨੂੰ ਗਲਤ ਬੋਲੇ ਆ, ਇਹ ਗਲਤ ਬੋਲੇ ਆ ਬਾਈ।
ਨਹੀਂ, ਅਸੀਂ ਤਾਂ ਰਿਸਪੈਕਟ ਕਰ ਰਹੇ ਹਾਂ ਬਾਈ।
ਨਸ਼ੇੜੀ ਹੈ ਜੀ ਇਹ।
ਬਾਈ ਠੀਕ ਹੋ? ਮੈਨੂੰ ਕੀ ਹੋਇਆ?
ਇਹ ਸਾਨੂੰ ਗਲਤ ਬੋਲ ਰਹੇ ਆ, ਉਲਟਾ ਸਾਨੂੰ ਗਲਤ ਬੋਲ ਰਹੇ ਆ।
ਚੋਰ ਫੜ ਕੇ ਤੇ ਇਹਨਾਂ ਤੇ ਕਾਰਵਾਈ ਕਰੋ।
ਇਹ ਸਾਨੂੰ ਗਲਤ ਬੋਲ ਰਹੇ, ਇੰਨੀ ਪਬਲਿਕ ਕਿਉਂ ਭੜਕ
ਸਾਡੇ ਵੀ ਰਹੇ ਉਹਦੇ, ਤੁਸੀਂ ਦੂਜੇ ਵਾਲੇ ਘੁਮਾ ਲੈਂਦੇ ਹੋ, ਘੁਮਾਓ, ਸਾਨੂੰ ਕੋਈ ਇੱਕ ਮਿੰਟ, ਤੁਸੀਂ ਮੈਨੂੰ ਕਿਹਾ ਵੀ ਠੀਕ ਹੈ।
ਨਹੀਂ, ਸਾਨੂੰ ਘੁਮਾਉਣਾ ਕਿਉਂ? ਅਸੀਂ ਤਾਂ
ਮੈਂ ਖੰਨੇ ਤੋਂ ਆ ਰਿਹਾ ਤੇ ਖੰਨੇ ਤੋਂ ਟ੍ਰੇਨ ਉਤਰ ਕੇ ਮੈਂ ਆ ਰਿਹਾ ਸੀ ਬਾਬਾ ਗੁਰੂ ਤੇਗ ਬਹਾਦਰ ਗੁਰਦੁਆਰੇ ਦੇ ਕੋਲ, ਜਦੋਂ ਮੈਂ ਫੋਨ ਕੱਢਿਆ ਤਾਂ ਨਾਲ ਹੁੰਦੀ ਝਪੱਟਾ ਮਾਰ ਲਿਆ ਇਹਨਾਂ ਨੇ।
ਜੀ ਜੀ।
ਮੈਂ ਤੁਹਾਨੂੰ ਇਹ ਕਿਹਾ ਵੀ ਮੈਨੂੰ ਕੀ ਹੋਇਆ? ਤੁਹਾਡਾ ਫਰਜ਼ ਬਣਦਾ ਵੀ
ਹਾਂ ਜੀ, ਤੁਸੀਂ ਹਜੇ ਵੀ ਠੀਕ ਨਹੀਂ ਹੈਗੇ, ਤੁਸੀਂ ਹਜੇ ਵੀ ਠੀਕ ਨਹੀਂ ਹੈਗੇ, ਤੁਸੀਂ ਤੋਤਲੇ ਬੋਲ ਰਹੇ ਹੋ। ਤੁਹਾਡਾ ਮੈਡੀਕਲ ਕਰਾ ਲਓ, ਤੁਹਾਡੇ ਪੈਗ ਨਾ ਲੱਗੇ ਤੁਸੀਂ ਤਾਂ ਕਹਿ ਦਿਓ। ਕਰਾਓ ਮੈਡੀਕਲ, ਚਲੋ ਆਜੋ, ਚਲੋ ਚਲੋ ਸੰਦੀਪ ਜੀ ਕਰੋ, ਚਲੋ ਮੈਡੀਕਲ ਚਲੀਏ, ਆਜੋ ਆਜੋ ਵੀਰੇ, ਛੱਡ ਯਾਰ।
ਮੈਂ ਕਾਰ ਚਲਾ ਕੇ ਆ ਰਿਹਾ ਸੀਗਾ ਜੀ ਤੇ ਇੱਕੋ ਦਮ ਚੋਰ ਜਿਹੜੇ ਸੀਗੇ ਬਾਈਕ ਸਵਾਰ ਸੀਗੇ, ਉਹ ਤੇਜ਼ ਸੀਗੇ ਬਾਈਕ ਦੇ ਉੱਤੇ ਤੇ ਗੱਡੀ ਦੇ ਵਿੱਚ ਵੱਜੇ ਆ ਕੇ ਤੇ ਉਸ ਤੋਂ ਬਾਅਦ ਉਹ ਗਿਰ ਗਏ, ਉਹਨਾਂ ਨੂੰ ਚੱਕਿਆ ਕੇ ਫਿਰ ਉਸ ਤੋਂ ਬਾਅਦ ਪੁਲਿਸ ਆਈ, ਸਾਰੀ ਕਾਰਵਾਈ, ਫਿਰ ਉਸ ਤੋਂ ਬਾਅਦ ਹੁਣ ਦੇਖਾਂਗੇ ਕੀ।
ਹਾਂ ਚਲੋ ਮੈਡੀਕਲ ਹਸਪੀਟਲ ਕਰੋ ਜੀ। ਜੇ ਇਹਨਾਂ ਦੀ ਦਾਰੂ ਪੀਤੀ ਨਿਕਲ ਗਈ ਤੁਸੀਂ ਤਾਂ ਕਿਹੋ। ਆਜੋ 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 ਆਜੋ, ਚਲੋ ਆਜੋ ਵੀਰ, ਆਜੋ ਹਸਪੀਟਲ ਚਲੋ ਜੀ, ਮੈਡੀਕਲ ਕਰਾਓ, ਚਲੋ ਚਲੋ ਆਜੋ, ਇਹਨਾਂ ਦਾ ਮੈਡੀਕਲ।
ਕਰਾਓ ਜੀ, ਆਜੋ ਕਰੋ ਸੰਦੀਪ ਜੀ, ਆਣੀ ਗੱਡੀ 'ਚ ਬਿਠਾਓ। ਉਹ ਕੋਈ ਨਹੀਂ, ਆਪਣੇ ਜੀ ਆਪਣੀ ਗੱਡੀ। ਅਸੀਂ ਤੁਹਾਡੇ ਹੱਥ ਜੋੜਦੇ, ਤੁਸੀਂ ਗਲਤ ਬੋਲੇ ਸਾਨੂੰ, ਤੁਸੀਂ ਸਾਨੂੰ ਗਲਤ ਬੋਲੇ, ਤੁਸੀਂ ਸਾਨੂੰ ਮੱਲੇ 'ਚ ਗਲਤ ਬੋਲੇ।
ਇਦਾਂ ਨਹੀਂ ਫਿਰ ਜ਼ਬਰਦਸਤੀ ਕਰਦੇ ਤੁਸੀਂ।
ਮੈਂ ਜ਼ਬਰਦਸਤੀ ਕਰਾਂਗੇ?
ਨਹੀਂ ਨਹੀਂ, ਆਪਣੇ ਆਪ ਆ ਜਾਣਾ। ਤੁਸੀਂ ਹੁਣੀ ਥੋੜ੍ਹੀ ਦੇਰ ਪਹਿਲਾਂ ਇੱਕ ਇਲਜ਼ਾਮ ਲਾ ਰਹੇ ਸੀ ਕਿ ਉਰੇ ਚ- ਚੌਂਕੀ ਦੇ ਵਿੱਚ ਆ ਕੇ ਨੌਜਵਾਨਾਂ ਨੇ ਜਿਹੜਾ ਹੈ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਨਾਲ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ।
ਨਹੀਂ ਨਹੀਂ, ਹੁਣ ਦੇਖੋ, ਚਲੋ ਹੈ ਤਾਂ ਭਰਾ ਹੀ ਸਾਰੇ, ਲੇਕਿਨ ਜਿੱਦਾਂ ਦੇ ਮ- ਬੋਲ ਰਹੇ ਸੀ ਉਹ ਤਾਂ ਦੇਖੋ, ਹੁਣ ਅਸੀਂ ਮੁਲਾਜ਼ਮ ਹੈਗੇ ਤੇ ਬਹੁਤ ਘੱਟ ਸੀ, ਦੋ ਜਣੇ ਆ ਸਿਰਫ। ਹੁਣ ਇੰਨੇ ਬ- ਦੇਖ ਕੇ ਦੇਖੋ ਸਾਨੂੰ ਵੀ ਡਰ ਲੱਗਦਾ ਵੀ ਜੇ ਕੋਈ ਇੱਦਾਂ ਨੁਕਸਾਨ ਹੋ ਗਿਆ ਜਾਂ ਕੋਈ ਇਦਾਂ ਦੀ ਗੱਲ ਹੋ ਗਈ, ਫਿਰ ਅਸੀਂ ਆਪਣੇ ਅਫਸਰਾਂ ਨੂੰ ਤਾਂ ਦੱਸਾਂਗੇ।
ਅਸੀਂ ਤੁਹਾਡੇ ਪੂਰੇ ਹੱਥ ਜੋੜ ਰਹੇ ਸੀ, ਤੁਸੀਂ ਗਲਤ ਬੋਲੇ ਸਾਨੂੰ। ਅਸੀਂ ਚੋਰ ਫੜੇ, ਅਸੀਂ ਚੋਰ ਫੜੇ ਨਾ।
ਮੈਂ ਕਰਾ ਲੂੰਗਾ, ਮੈਂ ਆਪਣੇ ਅਫਸਰਾਂ ਨੂੰ ਬੁਲਾ ਲੈਣਾ।
ਹਾਂਜੀ, ਬੁਲਾ ਲਓ, ਤੁਸੀਂ ਬੁਲਾਓ, ਬੁਲਾ ਲਓ, ਬੁਲਾ ਲਓ, ਬੁਲਾਓ ਜੀ। ਨਹੀਂ ਨਹੀਂ, ਗਲਤ ਗੱਲ ਨਹੀਂ, ਤੁਸੀਂ ਸਾਨੂੰ ਗਲਤ ਬੋਲੇ ਅਸੀਂ।
ਕਿਉਂਕਿ ਸਾਰੇ ਬੈਠਦੇ ਆ, ਪਰ ਮੈਂ ਪੁਲਿਸ ਪ੍ਰਸ਼ਾਸਨ ਤੋਂ ਇਹ ਕਹਿਣਾ ਚਾਹੁੰਦਾ ਵੀ ਇਹ ਵਾਰਦਾਤਾਂ ਅੱਜ ਕੀ ਨਹੀਂ, ਕਾਫੀ ਟਾਈਮ ਤੋਂ ਹੋ ਰਹੀਆਂ। ਜੇ ਆਪਾਂ ਨੂੰ ਨੱਥੀ ਨਹੀਂ ਪਾਉਂਗੇ ਤਾਂ ਸਾਡੇ ਸ਼ਹਿਰ ਦਾ ਨਿਊ ਬੱਸ ਸਟੈਂਡ ਹੈ ਜਿਹੜਾ ਬੜੇ ਟਾਈਮ ਤੋਂ ਯਾਨੀ ਕਿ ਪੈਂਡਿੰਗ ਪਿਆ ਬਣਿਆ ਸੀਗਾ ਹੁਣ, ਠੀਕ ਹੈ, ਤਾਂ ਉਹ ਵੀ ਬਦਨਾਮ ਹੈ। ਤੇ ਸਾਡੇ ਧੀ ਭੈਣ ਇਸ ਇਸ ਮਤਲਬ ਪੁਰਾਣੇ ਰਾਜਪੁਰ ਤੋਂ ਕੋਈ ਧੀ ਭੈਣ ਵੜ ਨਹੀਂ ਸਕਦੀ।
ਕੇ ਤਾਂ ਆਏ ਆ ਜੀ ਵੀ ਪੁਲਿਸ ਨੂੰ ਸਾਡੀ ਕਾਰਵਾਈ, ਇਹ ਇਹ ਬੰਦੇ ਤੇ ਕੋਈ ਕਾਰਵਾਈ ਹੋਊਗੀ ਜਾਂ ਇਹਨਾਂ ਨੂੰ ਸਵੇਰੇ ਛੱਡਿਆ ਜਾਊਗਾ। ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਜੀ ਵੀ ਜਿੰਨੇ ਵੀ ਚੋਰ ਅਸੀਂ ਫੜ ਲਾਂਗੇ, ਅਸੀਂ ਰੋਜ਼ ਫੜ ਲਾਂਗੇ, ਜਿਹੜਾ ਬੰਦਾ ਕੋਈ ਗਲਤ ਕੰਮ ਕਰੂਗਾ ਉਹਨੂੰ ਫੜ ਲਾਂਗੇ। ਗੱਲ ਇਹ ਹੈ ਵੀ ਪੁਲਿਸ ਕੋਈ ਕਾਰਵਾਈ ਕਰੂਗੀ।
ਇਹ ਦੇਖੋ, ਇਹ ਦੇਖੋ, ਇਹ ਸਰਕਾਰੀ ਬੰਦਾ ਗੱਡੀ ਚਲਾ ਰਿਹਾ ਜੀ। ਇਹ ਸਰਕਾਰੀ ਕਿਵੇਂ ਚਲਾ ਸਕਦਾ ਜੀ ਗੱਡੀ? ਇਹ ਸਰਕਾਰੀ ਕਿਵੇਂ ਚਲਾ ਸਕਦਾ ਬੰਦਾ? ਇਹ ਟੀਕੇ ਲਾਉਂਦਾ ਜੀ, ਇਹ ਬੰਦਾ ਟੀਕੇ ਲਾਉਂਦਾ ਜੀ। ਆਏਗੀ ਪੂਰੀ ਵੀਡੀਓ ਆਏਗੀ। ਇਹ ਐਮਐਲਏ ਸਾਹਿਬ ਨੂੰ ਭੇਜੋ ਵੀ ਇਹ ਸਰਕਾਰੀ ਬੰਦਾ ਕਿਵੇਂ ਗੱਡੀ ਚਲਾਉਂਦਾ। ਸਾਨੂੰ ਨਹੀਂ ਲਾਉਂਦੇ ਸਰਕਾਰੀ, ਸਾਨੂੰ ਲਾ ਦਿਓ ਅੱਠ ਹਜ਼ਾਰ ਰੁਪਏ ਤਨਖਾਹ, ਦਸ ਹਜ਼ਾਰ ਸਾਨੂੰ ਲਾ ਦਿਓ, ਅੱਠ ਹਜ਼ਾਰ ਰੁਪਏ ਸਾਨੂੰ ਲਾ ਦਿਓ।
ਤੁਹਾਡੇ ਵਾਸਤੇ ਬੈਠੇ ਆ।
ਤੁਸੀਂ ਗਲਤ ਬੋਲੇ ਹੋ ਸਾਨੂੰ, ਇਹ ਗਲਤ ਬੋਲੇ ਜੀ ਸਾਨੂੰ, ਇਹ ਸਾਨੂੰ ਗਲਤ ਬੋਲੇ ਆ। ਇਹ ਇੱਕ ਨਸ਼ੇੜੀ ਬੰਦਾ ਟੀਕੇ ਲਾਉਂਦਾ ਜੀ, ਇਹ ਸਾਨੂੰ ਗਲਤ ਬੋਲੇ ਆ, ਇਹ ਗਲਤ ਬੋਲੇ ਆ ਬਾਈ।
ਨਹੀਂ, ਅਸੀਂ ਤਾਂ ਰਿਸਪੈਕਟ ਕਰ ਰਹੇ ਹਾਂ ਬਾਈ।
ਨਸ਼ੇੜੀ ਹੈ ਜੀ ਇਹ।
ਠੀਕ ਹੋ ਬਾਈ? ਠੀਕ ਹੋ? ਮੈਨੂੰ ਕੀ ਹੋਇਆ?
ਇਹ ਸਾਨੂੰ ਗਲਤ ਬੋਲ ਰਹੇ ਹੈ, ਉਲਟਾ ਸਾਨੂੰ ਗਲਤ ਬੋਲ ਰਹੇ ਹੈ।
ਹੈਂ? ਅਸੀਂ ਕਿਹਾ ਚੋਰ ਫੜ ਕੇ ਦੇ ਇਹਨਾਂ ਤੇ ਕਾਰਵਾਈ ਕਰੋ।
ਇਹ ਸਾਨੂੰ ਗਲਤ ਬੋਲ ਰਹੇ, ਇੰਨੀ ਪਬਲਿਕ ਅੱਜ ਕਿਉਂ
ਉਹ ਭਰਾ ਨਹੀਂ ਨਹੀਂ ਨਹੀਂ
ਸਾਡੇ ਨਾਲ ਸਾਡੇ ਵੀ ਭੜਕ
ਇਕੱਠੇ ਹੋਏ ਆ?
ਯਾਰ, ਇੱਕ ਮਿੰਟ, ਉਹ ਤੇ ਤੁਸੀਂ ਦੂਜੇ ਵਾਲੇ ਘੁਮਾ ਲੈਂਦੇ ਹੋ, ਘੁਮਾਓ, ਸਾਨੂੰ ਕੋਈ ਦਿੱਕਤ ਨਹੀਂ।
ਰਿਹਾ।
ਨਹੀਂ, ਸਾਨੂੰ ਘੁਮਾਣਾ ਕਿ ਅਸੀਂ ਤਾਂ ਸਰ
ਨਹੀਂ, ਇੱਕ ਮਿੰਟ, ਤੁਸੀਂ ਮੈਨੂੰ ਕਿਹਾ ਵੀ ਠੀਕ ਹੈ, ਮੈਂ ਤੁਹਾਨੂੰ ਇਹ ਕਿਹਾ ਵੀ ਮੈਨੂੰ ਕੀ ਹੋਇਆ।
ਤੁਹਾਡਾ ਫਰਜ਼ ਬਣਦਾ ਵੀ ਹਾਂ ਚੋਰ ਫੜਾਓ ਸਾਨੂੰ।
ਉਹ ਸਰ ਜੀ, ਤੁਸੀਂ ਹਜੇ ਵੀ ਠੀਕ ਨਹੀਂ ਹੈਗੇ, ਤੁਸੀਂ ਹਜੇ ਵੀ ਠੀਕ ਨਹੀਂ ਹੈਗੇ, ਤੁਸੀਂ ਤੋਤਲੇ ਬੋਲ ਰਹੇ ਹੋ। ਤੁਹਾਡਾ ਮੈਡੀਕਲ ਕਰਾ ਲਓ, ਤੁਹਾਡੇ ਪੈਗ ਨਾ ਲੱਗੇ ਹੋਏ, ਤੁਸੀਂ ਤਾਂ ਕਹਿ ਦਿਓ।
ਮੇਰੀ ਗੱਲ ਮੇਰੀ ਗੱਲ ਸੁਣ।
ਕਰਾਓ ਮੈਡੀਕਲ, ਚਲੋ ਆਜੋ, ਚਲੋ ਚਲੋ। ਸ- ਸੰਦੀਪ ਜੀ ਕਰੋ, ਚਲੋ ਮੈਡੀਕਲ ਚਲੀਏ, ਆਜੋ ਆਜੋ ਵੀਰੇ, ਛੱਡ ਯਾਰ। ਹਾਂ, ਚਲੋ ਮੈਡੀਕਲ ਹਸਪੀਟਲ ਕਰੋ ਜੀ। ਜੇ ਇਹਨਾਂ ਦੀ ਦਾਰੂ ਪੀਤੀ ਨਿਕਲ ਗਈ, ਤੁਸੀਂ ਤਾਂ ਕਿਹੋ।
ਚਲੋ ਫਿਰ ਚਲੋ।
ਹਾਂ, ਆਜੋ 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 ਆਜੋ, ਚਲੋ ਆਜੋ ਵੀਰ, ਆਜੋ ਹਸਪੀਟਲ ਚਲੋ ਜੀ, ਮੈਡੀਕਲ ਕਰਾਓ, ਆਜੋ। ਇਹਨਾਂ ਦਾ ਮੈਡੀਕਲ ਕਰਾਓ ਜੀ, ਆਜੋ। ਕਰੋ ਸੰਦੀਪ ਜੀ, ਆਣੀ ਗੱਡੀ 'ਚ ਬਿਠਾਓ। ਉਹ ਸਰ ਜੀ, ਅਸੀਂ ਤੁਹਾਡੇ ਹੱਥ ਜੋੜਦੇ, ਤੁਸੀਂ ਗਲਤ ਬੋਲੇ ਸਾਨੂੰ, ਤੁਸੀਂ ਸਾਨੂੰ ਗਲਤ ਬੋਲੇ, ਤੁਸੀਂ ਸਾਨੂੰ ਮੱਲੇ 'ਚ ਗਲਤ ਬੋਲੇ।
ਇਦਾਂ ਨਹੀਂ ਬਿਠਾਓ ਬਾਈ ਜੀ, ਇਦਾਂ ਨੋ ਨੋ ਇਹ ਵਧੀਆ ਬਾਈ, ਮੈਂ ਇੱਕ ਗੱਲ ਦਾ ਨੋ, ਤੂੰ ਮੈਨੂੰ ਇਦਾਂ ਨਹੀਂ ਬਿਠਾਉਂਦਾ, ਫਿਰ ਇਦਾਂ ਨਹੀਂ ਬਿਠਾਉਂਦਾ, ਜ਼ਬਰਦਸਤੀ ਕਰਦੇ ਤੁਸੀਂ।
ਤੁਸੀਂ ਮੈਂ ਜ਼ਬਰਦਸਤੀ ਕਰਾਂਗੇ?
ਨੋ, ਹਾਂ, ਮੈਂ ਮੈਂ ਨਹੀਂ ਹੋਗਾ ਫਿਰ।
ਮੈਂ ਤਾਂ ਕੈਮਰੇ ਮੂਹਰੇ ਸਭ ਕਰ ਰਿਹਾ। ਅਸੀਂ ਤੁਹਾਡੇ ਮੂਹਰੇ ਹੱਥ ਜੋੜ ਰਹੇ ਵੀ ਤੁਸੀਂ ਗਲਤ ਬੋਲੇ ਸਾਨੂੰ।
ਹਾਂ, ਅੱਗੇ ਆ, ਕੋਈ ਗੱਲ ਨਹੀਂ। ਸੁਣ ਸੁਣ,
ਨਹੀਂ
ਅਸੀਂ
ਮੈਂ ਡਾਕਟਰ, ਉਹ
ਤੁਸੀਂ ਚਲੋ
ਚੋਰ ਫੜੇ,
ਸੁਣ, ਉਹ ਸੁਣ,
ਛੱਡੋ।
ਅਸੀਂ ਚੋਰ ਫੜੇ ਨਾ।
ਮੈਂ ਡਾਕਟਰ ਬਣਾ ਕਰਾ ਲੂੰਗਾ, ਮੈਂ ਆਪਣੇ ਅਫਸਰਾਂ ਨੂੰ ਬੁਲਾ ਲੈਣਾ।
ਹਾਂਜੀ, ਬੁਲਾ ਲਓ ਤੁਸੀਂ, ਬੁਲਾਓ, ਬੁਲਾ ਲਓ,
ਬੁਲਾਓ ਬੁਲਾਓ ਉਹਨਾਂ ਨੂੰ ਬੁਲਾਓ।
ਆ ਬੁਲਾ
ਬੁਲਾ ਲਓ, ਬੁਲਾਓ ਜੀ।
ਨਹੀਂ ਨਹੀਂ, ਗਲਤ ਗੱਲ ਨਹੀਂ, ਤੁਸੀਂ ਸਾਨੂੰ ਗਲਤ ਬੋਲੇ, ਗਲਤ ਬੋਲੇ ਨਹੀਂ ਬੋਲੇ?
ਬੁਲਾਓ। ਤੁਸੀਂ ਸਾਨੂੰ ਗਲਤ ਬੋਲੇ, ਅਸੀਂ ਤਾਂ ਕੁਛ ਅਸੀਂ ਤਾਂ ਚੋਰ ਫੜੇ,
ਯਾਰ, ਦੇਖੋ
ਤੁਸੀਂ ਦੱਸੋ, ਅਸੀਂ ਤੁਹਾਨੂੰ ਚੋਰ ਫੜਾਏ, ਤੁਸੀਂ ਸਾਨੂੰ ਗਲਤ ਬੋਲੇ ਨਹੀਂ ਬੋਲੇ?
ਅਸੀਂ ਚੋਰ ਫੜੇ, ਅਸੀਂ ਤਾਂ ਤੁਹਾਡਾ ਕੰਮ ਕਰਿਆ ਨਾ, ਅਸੀਂ ਤਾਂ ਤੁਹਾਡਾ ਕੰਮ ਕਰਿਆ।
ਅਸੀਂ ਤੁਹਾਡੇ ਮੂਹਰੇ ਬੇਨਤੀ ਕਰੀ ਵੀ ਚੋਰ ਫੜੋ ਜੀ, ਤੁਸੀਂ ਸਾਨੂੰ ਰੋਬ ਮਾਰ ਓਏ ਕੀ ਕੀ ਹੈ ਕਿਹੜਾ
ਨਹੀਂ ਨਹੀਂ, ਮੈਂ ਮੈਂ ਗਲਤ ਕੀ ਬੋਲਿਆ?
ਸਾਨੂੰ ਬੋਲ ਰਹੇ ਜੀ ਉਲਟਾ।
ਕੀ ਹੋਇਆ? ਐ ਨਾ ਕਰਨ, ਐ ਨਹੀਂ। ਅਸੀਂ ਤੁਹਾਨੂੰ ਕਿਹਾ ਬਾਈ ਚੋਰ ਫੜ ਕੇ ਦਿੱਤੇ ਨੇ।
ਇਦਾਂ ਨਹੀਂ, ਵੀਰ ਮੇਰਾ, ਤੂੰ ਇਦਾਂ ਕਹਿ ਵੀ ਤੂੰ ਠੀਕ ਹੈ, ਮੈਂ ਕਿਹਾ ਮੈਂ
ਹਾਂ, ਮੈਡੀਕਲ ਕਰਾ ਲਓ ਸਰ, ਕੋਈ ਗੱਲ ਨਹੀਂ, ਆਜੋ ਮੈਡੀਕਲ। ਡੀਐਸਪੀ ਸਾਹਿਬ ਨੂੰ ਫੋਨ ਕਰ ਦਿਓ, ਕੋਈ ਗੱਲ ਨਹੀਂ, ਜਿਹੜਾ ਮੈਡੀਕਲ ਬੰਦਾ ਕਰਾ ਲਓ, ਕੋਈ ਗੱਲ ਨਹੀਂ, ਆਜੋ।
ਸੋ ਤੁਸੀਂ ਦੇਖ ਰਹੇ ਹੋ News89 ਤੇ ਮੈਂ ਹਾਂ ਸੰਦੀਪ ਚੌਧਰੀ। ਸੋ ਰਾਤ ਦੇ ਗਿਆਰਾਂ ਵੱਜ ਚੁੱਕੇ ਤੇ ਅਸੀਂ ਰਾਜਪੁਰੇ ਦੀ ਫੋਕਲ ਪੁਆਇੰਟ ਚੌਂਕੀ ਦੇ ਵਿੱਚ ਇਸ ਟਾਈਮ ਮੌਜੂਦ ਹਾਂ, ਜਿੱਥੇ ਕਿ ਸੈਂਕੜੋਂ ਦੇ ਕਰੀਬ ਨੌਜਵਾਨ ਮੁੰਡੇ ਜਿਹੜੇ ਹੈ ਅੱਜ ਇਕੱਠੇ ਹੋਏ ਹੈ। ਸੋ ਰਾਜਪੁਰੇ ਦੇ ਵਿੱਚ ਇਲਾਕੇ ਦੇ ਵਿੱਚ ਪਿਛਲੇ ਦਿਨਾਂ ਤੋਂ ਲਗਾਤਾਰ ਚੋਰੀ ਦੀਆਂ ਤੇ ਛੀਨਾ ਛਪਟੀ ਦੀਆਂ ਤੇ ਡਕੈਤੀ ਦੀਆਂ, ਹੋਰ ਵੀ ਜਿਹੜੀਆਂ ਹੈਗੀਆਂ ਨਸ਼ੇ ਦੀਆਂ ਵਾਰਦਾਤਾਂ 'ਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ। ਸੋ ਘਟਨਾ ਕੀ ਹੋਈ ਹੈ, ਇਹ ਨੌਜਵਾਨ ਉਰੇ ਕਿਉਂ ਇਕੱਠੇ ਹੋ ਕੇ ਆਏ ਆ, ਮੈਂ ਸਾਰੀ ਗੱਲ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦਾ। ਖਬਰ ਜਿਹੜੀ ਹੈ ਉਹ ਦਿਖਾ ਜਾ ਰਿਹਾ ਤੇ ਨਗਰ ਖੇੜਾ ਜਿਹੜੇ ਹੈਗੇ ਪੁਰਾਣੇ ਰਾਜਪੁਰੇ, ਉੱਥੇ ਇੱਕ ਹਿੰਦੁਸਤਾਨ ਲੀਵਰ ਦੇ ਵਿੱਚ ਕੰਮ ਕਰਦਾ ਨੌਜਵਾਨ ਤੇ ਉਹ ਗੱਲ ਕਰਦਾ ਹੋਇਆ ਫੋਨ ਤੇ ਜਾ ਰਿਹਾ ਸੀ ਤੇ ਦੋ ਨੌਜਵਾਨ ਜਿਹੜੇ ਹੈ ਮੋਟਰਸਾਈਕਲ ਤੇ ਆਉਂਦੇ ਆ, ਉਹਦਾ ਮੋਬਾਈਲ ਜਿਹੜਾ ਹੈ ਝਪੱਟਾ ਮਾਰ ਕੇ ਛਿਨ ਕੇ ਭੱਜਣ ਦੀ ਕੋਸ਼ਿਸ਼ ਕਰਦੇ ਆ ਤੇ ਜਿਵੇਂ ਹੀ ਉਹ ਨਗਰ ਖੇੜੇ ਦੇ ਕੋਲ ਪਹੁੰਚਦੇ ਆ ਤੇ ਸਾਹਮਣੇ ਆਂਦੀ ਕਾਰ ਦੇ ਵਿੱਚ ਉਹ ਮੋਟਰਸਾਈਕਲ ਜਾ ਵੱਜਦਾ ਤੇ ਉਹ ਦੋਨੋਂ ਨੌਜਵਾਨ ਜਿਹੜੇ ਚੋਰ ਹੈਗੇ, ਜਿਹੜੇ ਮੋਟਰਸਾਈਕਲ ਤੇ ਸਵਾਰ ਸੀਗੇ, ਮੋਬਾਈਲ ਖੋ ਕੇ ਭੱਜ ਰਹੇ ਸੀ, ਉਹ ਗਿਰ ਜਾਂਦੇ ਆ ਤੇ ਉੱਥੇ ਹੀ ਮੌਕੇ ਤੇ ਜਿਹੜੇ ਹੈ ਨੌਜਵਾਨ ਜਿਹੜੇ ਹੈ ਕੁਝ ਉਹ ਉਹ ਫੜ ਲੈਂਦੇ ਆ। ਫੜਨ ਤੋਂ ਬਾਅਦ ਜਿਹੜਾ ਹੈ ਉਹ ਪੁਲਿਸ ਨੂੰ ਬੁਲਾਉਂਦੇ ਆ ਤੇ ਜੋ ਨੌਜਵਾਨਾਂ ਦੀ ਕਹਿਣ ਦੀ ਗੱਲ ਹੈ ਕਿ ਪੁਲਿਸ ਵੱਲੋਂ ਸਹੀ ਤਰੀਕੇ ਨਾਲ ਜੋ ਕਾਰਵਾਈ ਨਹੀਂ ਕੀਤੀ ਗਈ, ਤਾਂ ਇਸ ਲਈ ਜਿਹੜਾ ਹੈ ਇਹ ਘੱਟ ਤੋਂ ਘੱਟ ਸੌ ਦੇ ਕਰੀਬ ਅ, ਜਿਹੜੇ ਨੌਜਵਾਨ ਮੁੰਡੇ ਹੈਗੇ ਉਹ ਅੱਜ ਫੋਕਲ ਪੁਆਇੰਟ ਚੌਂਕੀ ਦੇ ਵਿੱਚ ਇਕੱਠੇ ਹੋਏ ਆ ਤੇ ਕਾਫੀ ਰੋਸ ਪ੍ਰਦ- ਰੋਸ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ, ਕਾਫੀ ਰੋਸ ਜਿਹੜਾ ਚੱਲ ਰਿਹਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਬਹਿਸ ਜਿਹੜੀ ਹੈ ਬਹਿਸ ਜਿਹੜੀ ਹੈ ਉਹ ਲਗਾਤਾਰ ਤੁਸੀਂ ਦੇਖ ਪਾ ਰਹੇ ਹੋ ਤੁਸੀਂ ਦੇਖ ਪਾ ਰਹੇ ਹੋ ਕਿ ਲਗਾਤਾਰ ਜਿਹੜੀ ਹੈ ਉਹ ਬਹਿਸ ਚੱਲ ਰਹੀ ਹੈ। ਤੇ ਆਪਾਂ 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 ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਇਹ ਪਹਿਲਾਂ ਪਹਿਲਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਿਨ੍ਹਾਂ ਨਾਲ ਇਹ ਘਟਨਾ ਹੋਈ ਹੈ। ਕੀ ਕੀ ਨਾਂ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਗੁਰਜੀਤ ਸਿੰਘ ਹੈ, ਮੈਂ ਹਿੰਦੁਸਤਾਨ ਯੂਨੀਲੀਵਰ ਦੇ ਵਿੱਚ ਕੰਮ ਕਰ ਰਿਹਾ ਤੇ ਮੈਂ ਖੰਨੇ ਤੋਂ ਆ ਰਿਹਾ ਤੇ ਖੰਨੇ ਤੋਂ ਟ੍ਰੇਨ ਉਤਰ ਕੇ ਮੈਂ ਆ ਰਿਹਾ ਸੀ ਬਾਬਾ ਗੁਰੂ ਤੇਗ ਬਹਾਦਰ ਗੁਰਦੁਆਰੇ ਦੇ ਕੋਲ, ਜਦੋਂ ਮੈਂ ਫੋਨ ਕੱਢਿਆ ਤਾਂ ਨਾਲ ਹੁੰਦੀ ਝਪੱਟਾ ਮਾਰ ਲਿਆ ਉਹਨਾਂ ਨੇ।
ਜੀ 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 ਕਿੰਨੇ ਬੰਦੇ ਸੀਗੇ ਜੀ?
ਦੋ ਬੰਦੇ ਸੀ ਇਹ ਮੋਟਰਸਾਈਕਲ ਤੇ ਮੋਟਰਸਾਈਕਲ ਤੇ ਤਾਂ ਪਿੱਛੇ ਹੀ ਮੁੰਡੇ ਨੇ, ਮੈਂ ਆਵਾਜ਼ ਮਾਰੀ, ਮੇਰਾ ਫੋਨ ਲੈ ਕੇ ਮੁੰਡੇ ਨੇ ਧੱਕਾ ਮਾਰਿਆ ਤੇ ਗੱਡੀ ਦੇ ਵਿੱਚ ਵੱਜੇ ਇਹ ਜਾ ਕੇ।
ਕਿਸ ਚੀਜ਼ ਤੇ ਸੀਗੇ? ਮੋਟਰਸਾਈਕਲ ਤੇ। ਅੱਛਾ ਜੀ। ਜੀ ਜੀ ਜੀ
ਉਹਦੇ ਉਹਨਾਂ ਦੇ ਕੋਲੋਂ ਮੇਰਾ ਫੋਨ ਬਰਾਮਦ ਕੀਤਾ ਗਿਆ ਤੇ ਮੈਨੂੰ ਦੇ ਦਿੱਤਾ ਗਿਆ।
ਉਸ ਤੋਂ ਬਾਅਦ ਕੀ ਹੋਇਆ, ਸਾਰੀ ਘਟਨਾ ਦੱਸੋ
ਉਸ ਤੋਂ ਬਾਅਦ ਪੁਲਿਸ ਆਈ, ਪੁਲਿਸ ਨਾਲ ਮਹੱਲੇ ਵਾਲਿਆਂ ਦੀ ਬਹਿਸਬਾਜ਼ੀ ਹੋਈ। ਮੇਰੇ ਇਹ ਨਹੀਂ ਪਤਾ ਜਾਂ ਮੁਲਾਜ਼ਮਾਂ ਨੇ ਕੋਈ ਗਲਤ ਵਰਡਿੰਗ ਕੀਤੀ ਹੈ, ਮੈਂ ਪਿੱਛੇ ਸੀ।
ਜੀ।
ਹਾਂਜੀ, ਉਹਦੇ ਬਾਰੇ
ਤੇ ਹੁਣ ਤੁਸੀਂ ਉਰੇ ਇਕੱਠੇ ਹੋ ਕੇ ਆਏ ਹੋ, ਕਿਉਂ ਇਕੱਠੇ ਹੋ ਕੇ ਆਏ ਹੋ, ਕਿਆ ਵਜ੍ਹਾ ਹੈ, ਪੁਲਿਸ ਨੇ ਕਾਰਵਾਈ ਨਹੀਂ ਕੀਤੀ?
ਬਸ ਇਹੀ ਡੇਲੀ ਰੋਜ਼ ਬਣਦੀ ਕਾਰਵਾਈ ਕੀਤੀ ਜਾਵੇ। ਡੇਲੀ ਚੋਰੀਆਂ ਹੋ ਰਹੀਆਂ ਨੇ, ਕਿਸੇ ਦਾ ਹਰੇਕ ਦਾ ਫੋਨ ਖੋਇਆ ਜਾ ਰਿਹਾ ਹੈ, ਬਹੁਤ ਕਿਸੇ ਚੈਨੀ ਖੋਹੀ ਜਾ ਖੋਈ ਜਾ ਰਹੀ ਹੈ। ਇਹ ਚੀਜ਼ਾਂ ਤੋਂ ਰੋਕਥਾਮ ਚਾਹ ਮੰਗਦੇ।
ਨਹੀਂ, ਤੁਹਾਨੂੰ ਕੀ ਲੱਗ ਰਿਹਾ ਸੀ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ ਤਾਂ ਤੁਸੀਂ ਇਕੱਠੇ ਹੋ ਕੇ ਸਾਰੇ ਆਏ ਹੋ, ਕਿ ਕਿਆ ਗੱਲਬਾਤ?
ਹਾਂਜੀ ਹਾਂਜੀ ਹਾਂਜੀ, ਰਾਈਟ ਹੈ ਜੀ।
ਠੀਕ ਹੈ ਜੀ।
ਹਾਂਜੀ, ਗੱਡੀ।
ਜੀ ਵੀ ਇਹ ਗੱਡੀ ਟੁੱਟੀ ਹੈ ਵੀ ਕਰੋ ਜੀ।
ਹਾਂਜੀ ਹਾਂਜੀ ਸੋ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ ਚਾਹਾਂਗਾ ਵੀ ਜੇ ਕਾਰ ਦਾ ਜੋ ਨੁਕਸਾਨ ਹੋਇਆ ਉਹ ਭਰਪਾਈ ਕੀਤੀ ਜਾਵੇ।
ਨਹੀਂ, ਇਹ ਕੀ ਘਟਨਾ ਕੀ ਹੋਈ ਹੈ? ਤੁਸੀਂ ਕਾਰ ਚਲਾ ਰਹੇ ਸੀਗੇ ਉਸ ਟਾਈਮ ਤੇ ਕੀ ਇੱਕਦਮ ਕੀ ਹੋਇਆ, ਤੁਹਾਨੂੰ ਕੀ ਨਜ਼ਰ ਆਇਆ?
ਹਾਂਜੀ, ਮੈਂ ਕਾਰ ਚਲਾ ਰਿਹਾ ਸੀਗਾ। ਮੈਂ ਕਾਰ ਚਲਾ ਕੇ ਆ ਰਿਹਾ ਸੀਗਾ ਜੀ ਤੇ ਇੱਕੋ ਦਮ ਚੋਰ ਜਿਹੜੇ ਸੀਗੇ ਬਾਈਕ ਸਵਾਰ ਸੀਗੇ, ਉਹ ਤੇਜ਼ ਸੀਗੇ ਬਾਈਕ ਦੇ ਉੱਤੇ ਤੇ ਗੱਡੀ ਦੇ ਵਿੱਚ ਵੱਜੇ ਆ ਕੇ ਤੇ ਉਸ ਤੋਂ ਬਾਅਦ ਉਹ ਗਿਰ ਗਏ, ਉਹਨਾਂ ਨੂੰ ਚੱਕਿਆ ਕੇ ਫਿਰ ਉਸ ਤੋਂ ਬਾਅਦ ਪੁਲਿਸ ਆਈ, ਸਾਰੀ ਕਾਰਵਾਈ, ਫਿਰ ਉਸ ਤੋਂ ਬਾਅਦ ਹੁਣ ਦੇਖਾਂਗੇ ਕੀ ਬਣੂਗਾ।
ਹਾਂਜੀ ਹਾਂਜੀ ਹੁਣ ਤੁਸੀਂ ਉਰੇ ਇਕੱਠੇ ਹੋ ਕੇ ਆਏ ਹੋ, ਕੀ ਕਾਰਵਾਈ ਚਾਹੁੰਦੇ ਹੋ ਤੁਸੀਂ, ਕੀ ਹੋਇਆ?
ਅਸੀਂ ਚਾਹੁੰਦੇ ਹਾਂ ਕਿ ਜੋ ਬਣਦੀ ਕਾਰਵਾਈ ਹੈ ਪੁਲਿਸ ਮੁਲਾਜ਼ਮ ਕਰਨਗੇ ਤੇ ਜੋ ਬਣਦਾ ਖਰਚਾ ਉਹ ਕਰਵਾਈ ਕਰੋ।
ਠੀਕ ਹੈ। ਸੋ ਤੁਸੀਂ ਦੇਖ ਕੇ ਸਕਦੇ ਹੋ ਕਿ ਰਾਤ ਦੇ ਗਿਆਰਾਂ ਵੱਜ ਚੁੱਕੇ ਹੈ ਤੇ ਅ, ਇਹ ਹੰਗਾਮਾ ਜਿਹੜਾ ਹੈ ਉਰੇ ਲਗਾਤਾਰ ਜਾਰੀ ਹੈ। ਔਰ ਇਹ ਨੌਜਵਾਨ ਜਿਹੜੇ ਇਕੱਠੇ ਹੋ ਕੇ ਆਏ ਜੋ ਅ, ਜਿਨ੍ਹਾਂ ਦਾ ਕਹਿਣਾ ਹੈ ਕਿ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਸੀ, ਇਸ ਕਰਕੇ ਜਿਹੜਾ ਹੈ ਅਸੀਂ ਉਰੇ ਇਕੱਠੇ ਹੋ ਕੇ ਆਏ ਹਾਂ। ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਬਹਿਸ ਜਿਹੜੀ ਹੈ ਉਹ ਚੱਲ ਰਹੀ ਹੈ ਤੇ ਤੇ ਤੁਸੀਂ ਕੀ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਆਪਾਂ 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 ਗੱਲ ਕਰਨ ਦੀ ਇਹ ਆਪਣਾ ਆਈਓ ਹੈਗੇ ਤੇ ਇਸ ਟਾਈਮ ਕੀ ਕਹਿਣਾ ਚਾਹੋਗੇ ਸਰ
ਇੱਧਰ ਗੱਲ ਕਰੋ ਭਾਈ ਸਾਹਿਬ।
ਹਾਂ
ਤੁਸੀਂ, ਇਹ ਕੀ ਕੀ ਘਟਨਾ ਕੀ ਹੋਈ ਹੈ ਜੀ ਸਾਰੀ ਇਹ?
ਸਰ, ਕੋਈ ਮੋਬਾਈਲ ਖੋਇਆ ਸੀ ਮੁੰਡੇ ਨੇ ਤੇ ਪਬਲਿਕ ਨੇ ਫੜ ਲਿਆ ਉਹਨੂੰ ਤੇ ਉਹ ਮੋਟਰਸਾਈਕਲ ਭਜਾਉਣ ਲੱਗੇ ਸੀ ਕਿ ਗੱਡੀ ਆ ਗਈ, ਮੇਰਾ ਗ- ਗੱਡੀ ਵੀ ਟੁੱਟ ਗਈ ਉਹਨਾਂ ਦੀ।
ਹਾਂਜੀ ਹਾਂਜੀ ਜੀ ਜੀ ਹਾਂਜੀ ਹਾਂਜੀ
ਹੁਣ ਦੇਖਦੇ ਆ ਜੇ- ਜੋ ਕਾਰਵਾਈ ਬਣੂਗੀ ਉਹ ਕਾਰਵਾਈ ਅਸੀਂ ਕਰਾਂਗੇ।
ਸਰ, ਇਹਨਾਂ ਨੂੰ ਕਿਉਂ ਇੰਨੇ ਬੰਦਿਆਂ ਨੂੰ ਇਕੱਠੇ ਹੋ ਕੇ ਉਰੇ ਆਉਣਾ ਪੈ ਗਿਆ ਜੀ?
ਚਲੋ ਇਹ ਤਾਂ ਹੁਣ ਜਨਤਾ ਜੀ, ਹੁਣ ਜਨਤਾ ਦਾ ਅਸੀਂ ਕੀ ਕੀ ਕਹਿ ਸਕਦੇ ਹਾਂ।
ਹਾਂਜੀ, ਤੇ ਇਹ ਕੁਝ ਇਲਜ਼ਾਮ ਵੀ ਲਾ ਰਹੇ ਆ ਜੀ ਨੌਜਵਾਨ ਮੁੰਡੇ ਜਿਹੜੇ ਹੈਗੇ ਇਕੱਠੇ ਹੋ ਕੇ ਆਏ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ ਸੀ ਤੇ ਇਹਨਾਂ ਨਾਲ ਕੁਝ ਗੱਲਬਾਤ ਵੀ ਹੋਈ ਹੈ ਪੁਲਿਸ ਦੀ, ਤੇ ਇਸ ਕਰਕੇ ਜਿਹੜਾ ਹੈ ਸਾਨੂੰ ਇਕੱਠੇ ਹੋ ਕੇ ਆਉਣਾ ਪੈ ਗਿਆ ਜੀ, ਮਿਸਬਿਹੇਵ ਕੀਤਾ ਜੀ।
ਉਹ ਨਹੀਂ ਨਹੀਂ ਮਿਸ ਵੇ ਦਾ ਕੀ ਕਰਿਆ ਵੀਰੇ, ਜੋ ਇਹਨਾਂ ਦੀ ਕਾਰਵਾਈ ਬਣਦੀ ਹੈ ਚੋਰਾਂ ਦੀ ਉਹ ਅਸੀਂ ਕਰਾਂਗੇ।
ਹਾਂਜੀ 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 ਤੇ ਇੱਕ ਤੁਸੀਂ ਹੁਣੀ ਥੋੜ੍ਹੀ ਦੇਰ ਪਹਿਲਾਂ ਇੱਕ ਇਲਜ਼ਾਮ ਲਾ ਰਹੇ ਸੀ ਕਿ ਉਰੇ ਚ- ਚੌਂਕੀ ਦੇ ਵਿੱਚ ਆ ਕੇ ਨੌਜਵਾਨਾਂ ਨੇ ਜਿਹੜਾ ਹੈ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਨਾਲ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ।
ਹਾਂ ਬਿਲਕੁਲ। ਨਹੀਂ ਨਹੀਂ, ਹੁਣ ਦੇਖੋ ਚਲੋ ਹੈ ਤਾਂ ਭਰਾ ਹੀ ਸਾਰੇ, ਲੇਕਿਨ ਜਿੱਦਾਂ ਦੇ ਮ- ਬੋਲ ਰਹੇ ਸੀ ਉਹ ਤਾਂ ਦੇਖੋ ਹੁਣ ਅਸੀਂ ਮੁਲਾਜ਼ਮ ਹੈਗੇ ਇੱਥੇ ਬਹੁਤ ਘੱਟ ਸੀ, ਦੋ ਜਣੇ ਆ ਸਿਰਫ।
ਹਾਂਜੀ ਹਾਂਜੀ
ਹੁਣ ਇੰਨੇ ਬ- ਦੇਖ ਕੇ ਦੇਖੋ ਸਾਨੂੰ ਵੀ ਡਰ ਲੱਗਦਾ ਵੀ ਜੇ ਕੋਈ ਇੱਦਾਂ ਨੁਕਸਾਨ ਹੋ ਗਿਆ ਜਾਂ ਕੋਈ ਇੱਦਾਂ ਦੀ ਗੱਲ ਹੋ ਗਈ, ਫਿਰ ਅਸੀਂ ਆਪਣੇ ਅਫਸਰਾਂ ਨੂੰ ਤਾਂ ਦੱਸਾਂਗੇ।
ਠੀਕ ਹੈ। ਅ, ਤੁਸੀਂ ਤੁਸੀਂ ਕੀ ਕਹਿਣਾ ਚਾਹੋਗੇ ਜੀ, ਕੀ ਘਟਨਾ ਹੋਈ ਹੈ ਸਾਰੀ?
ਦੇਖੋ, ਜਿਹੜੀ ਘਟਨਾ ਸੀਗੀ ਪਹਿਲਾਂ ਵੀ ਦੱਸ ਕੇ ਹਟਿਆ ਵੀ ਦੇਖੋ ਸ਼ਹਿਰ ਦਾ ਮਾਹੌਲ ਖਰਾਬ ਹੈ, ਬੱਸ ਅੱਡੇ 'ਚ ਕੋਈ ਧੀ ਭੈਣ ਸ਼ਾਮ ਨੂੰ ਸਾਢੇ ਛੇ ਵਜੇ ਤੋਂ ਬਾਅਦ ਚੜ੍ਹ ਨਹੀਂ ਸਕਦੀ, ਜਦੋਂ ਯਾਨੀ ਕਿ ਹਨੇਰਾ ਪੈ ਜਾਂਦਾ ਸੀ। ਕਿਉਂ? ਕਿਉਂਕਿ ਬਦਨਾਮ ਕਿਹੜਾ ਹੁੰਦਾ ਹੈ? ਅਸੀਂ ਵਸਨੀਕ ਖੇੜੇ ਤੋਂ ਰਹਿਣ ਵਾਲੇ ਹਾਂ, ਠੀਕ ਹੈ ਜੀ, ਬਜ਼ੁਰਗ ਸਾਰੇ ਬੈਠਦੇ ਆ। ਪਰ ਮੈਂ ਪੁਲਿਸ ਪ੍ਰਸ਼ਾਸਨ ਤੋਂ ਇਹ ਕਹਿਣਾ ਚਾਹੁੰਦਾ ਵੀ ਇਹ ਵਾਰਦਾਤਾਂ ਅੱਜ ਕੀ ਨਹੀਂ, ਕਾਫੀ ਟਾਈਮ ਤੋਂ ਹੋ ਰਹੀਆਂ। ਜੇ ਆਪਾਂ ਨੂੰ ਨੱਥੀ ਨਹੀਂ ਪਾਉਂਗੇ ਤਾਂ ਸਾਡੇ ਸ਼ਹਿਰ ਦਾ ਨਿਊ ਬੱਸ ਸਟੈਂਡ ਹੈ ਜਿਹੜਾ ਬੜੇ ਟਾਈਮ ਤੋਂ ਯਾਨੀ ਕਿ ਪੈਂਡਿੰਗ ਪਿਆ ਬਣਿਆ ਸੀਗਾ ਹੁਣ, ਠੀਕ ਹੈ, ਤਾਂ ਉਹ ਵੀ ਬਦਨਾਮ ਹੈ। ਤੇ ਸਾਡੇ ਧੀ ਭੈਣ ਇਸ ਇਸ ਮਤਲਬ ਪੁਰਾਣੇ ਰਾਜਪੁਰ ਤੋਂ ਕੋਈ ਧੀ ਭੈਣ ਵੜ ਨਹੀਂ ਸਕਦੀ, ਕਿਉਂਕਿ ਵਾਰਦਾਤਾਂ ਬਾਹਰਲੇ ਬੰਦੇ ਕਰਦੇ ਆ। ਮੈਂ ਪੁਲਿਸ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਦਾ ਵੀ ਇਕੱਲੇ ਤੁਸੀਂ ਵੀ ਨਹੀਂ ਕੰਮ ਕਰ ਸਕਦੇ, ਇਕੱਲੇ ਅਸੀਂ ਵੀ ਨਹੀਂ ਕਰ ਸਕਦੇ।
ਇਕੱਠੇ ਇਕੱਠੇ ਹੋ ਕੇ ਇੰਨੇ ਜਣੇ ਕਿਉਂ ਆਣਾ ਪੈ ਗਿਆ?
ਹਾਂ, ਇਕੱਠੇ ਹੋ ਕੇ, ਜ਼ਿਆਦਾ ਜ਼ਿਆਦਾ ਇਕੱਠੇ ਹੋ ਕੇ ਆਪਾਂ ਇੱਕ ਤੋਂ ਦੋ ਹੱਥ ਬਣਦੇ ਆ ਤਾਂ ਪਾਵਰ ਮਜ਼ਬੂਤ ਹੋ ਜਾਂਦੀ।
ਨਹੀਂ, ਇਕੱਠੇ ਹੋ ਕੇ ਤੁਸੀਂ ਕਿਉਂ ਇੰਨੇ ਬੰਦੇ ਇਕੱਠੇ ਹੋ ਕੇ ਆਏ ਕਿਆ?
ਵੀਰ ਜੀ, ਕਹਿਣ ਦਾ ਮਤਲਬ ਜੇ ਕਹਿੰਦਾ ਮੈਂ ਢਿੱਲ ਇੱਧਰ ਸੀਗੀ, ਢਿੱਲ ਸਾਡੇ ਕੋਲ ਸੀਗੀ, ਹੁਣ ਤਾਂ ਇਕੱਠੇ ਹੋਵਾਂਗੇ ਤਾਂ ਵਧੀਆ ਗੱਲ ਹੈ, ਠੀਕ ਹੈ। ਮੈਂ ਪੁਲਿਸ, ਪਰ ਤੁਸੀਂ ਥੋੜ੍ਹੀ ਜਿਹੀ ਕਾਰਵਾਈ ਕਰੋ, ਤਕੜੇ ਕਰੋ। ਰਾਤ ਨੂੰ ਯਾਨੀ ਕਿ ਪੁਲਿਸ ਪ੍ਰਸ਼ਾਸਨ ਨੂੰ ਇਹ ਦੇਖਣਾ ਚਾਹੀਦਾ ਵੀ ਰਾਤ ਨੂੰ ਅਸੀਂ ਗੇੜਾ ਮਾਰਨਾ ਚਾਹੀਦਾ।
ਸੋ ਸੋ ਤੁਸੀਂ ਕੀ ਕਹਿਣਾ ਚਾਹੋਗੇ ਜੀ, ਅ, ਕੀ ਗੱਲ ਹੋਈ ਹੈ?
ਮੈਂ ਇਹ ਕਹਿਣਾ ਚਾਹੁੰਦਾ ਜੀ, ਸਾਡੇ ਖੇੜੇ ਤੇ ਪ੍ਰਾਇਮਰੀ ਸਕੂਲ ਹੈ ਸ਼ਮਸ਼ਾਨ ਘਾਟ ਦੇ ਵਿੱਚ। ਓਏ ਬਾਈ, ਪ੍ਰਾਇਮ- ਪ੍ਰਾਇਮਰੀ ਸਕੂਲ ਹੈ, ਉੱਥੋਂ ਦੋ ਸਿਲੰਡਰ ਦਿਨ ਦਿਹਾੜੇ ਚੋਰੀ ਹੁੰਦੇ ਨੇ ਜੀ।
ਹਾਂਜੀ ਹਾਂਜੀ ਜੀ ਜੀ
ਸ਼ਾਮ ਨੂੰ ਪੰਜ ਵਜੇ ਬੰਦੇ ਕੰਧਾਂ ਟੱਪ ਕੇ ਲੈ ਕੇ ਜਾਂਦੇ ਨੇ, ਵੀਡੀਓਗ੍ਰਾਫੀ ਉਹਨਾਂ ਦੀ ਹੈਗੀ ਹੈ ਜੀ।
ਜੀ।
ਉਸ ਤੋਂ ਬਾਅਦ ਸ਼ਮਸ਼ਾਨ ਘਾਟ ਦੇ ਵਿੱਚ ਅਲਮੋਨੀਅਮ ਦੇ ਦਰਵਾਜ਼ੇ ਤੇ ਗੀਜ਼ਰ ਚੋਰੀ ਹੁੰਦੇ ਆ ਜੀ, ਉਹਦੀ ਵੀਡੀਓਗ੍ਰਾਫੀ ਵੀ ਤੁਸੀਂ ਦਿੱਤੀ ਹੈ ਜੀ, ਹਨਾ। ਗੱਲ ਇਹ ਹੈ ਵੀ ਵੀ ਇਹਨਾਂ ਨੂੰ ਕੌਣ ਫੜੇਗਾ? ਅਸੀਂ ਫੜੀਏ ਜਾਂ ਤੁਸੀਂ ਪੁਲਿਸ ਕਾਰਵਾਈ ਕਰੇਗੀ ਕੋਈ? ਦੇਖੋ, ਖੇੜੇ ਤੇ ਸ਼ਰੇਆਮ ਗੁੰਡਾਗਰਦੀ ਹੁੰਦੀ ਹੈ, ਕੋਈ ਕਿਤੇ ਤੋਂ ਆ ਕੇ ਲੜਦਾ, ਕੋਈ ਕਿਤੇ ਤੋਂ ਆ ਕੇ ਲੜਦਾ। ਬਾਰਾਂ ਇੱਕ ਵਜੇ ਤੱਕ ਇਕੱਲਾ ਖੇੜੇ ਤੇ ਨਹੀਂ, ਹਰ ਚੌਂਕ ਦਾ ਹਾਲ ਹੈ ਜੀ ਇਹ। ਇਹਦਾ ਜ਼ਿੰਮੇਵਾਰ ਕੌਣ ਹੈ?
ਹੁਣ ਅੱਜ ਜਿਹੜੀ ਘਟਨਾ ਹੋਈ ਹੈ, ਆਪਾਂ ਜੇ ਗੱਲ ਕਰੀਏ ਉਹਦੇ ਬਾਰੇ।
ਅੱਜ ਜਿਹੜੀ ਘਟਨਾ ਹੋਈ ਹੈ ਜੀ, ਇੱਕ ਇੱਕ ਬੰਦਾ ਵਿਚਾਰਾ ਆਪਣੀ ਫੈਕਟਰੀ ਤੋਂ ਕੰਮ ਕਰਕੇ ਆ ਰਿਹਾ ਜੀ, ਉਹਦਾ ਮੋਬਾਈਲ ਖੋਹ ਲਿਆ ਤੇ ਅਸੀਂ ਉਹਨੂੰ ਫੜ ਲਿਆ, ਫੜ ਕੇ ਪੁਲਿਸ ਦੇ ਹਵਾਲੇ ਕਰਤਿਆ। ਇਸ ਤੋਂ ਵੱਧ ਤਾਂ ਪਬਲਿਕ ਕੁਝ ਨਹੀਂ ਕਰ ਸਕਦੀ। ਪਬਲਿਕ ਨੇ ਇੱਕ ਚੋਰ ਫੜ ਕੇ ਦਿੱਤਾ, ਹੁਣ ਉਹਨੂੰ ਨੱਥ ਪਾਓ, ਉਹਦਾ ਗਰੋਹ ਫੜੋ, ਉਹ ਕਿੱਥੋਂ ਚੋਰੀ ਕਿੱਥੇ ਅੱਗੇ ਤੋਂ ਅੱਗੇ ਉਹਨਾਂ ਦੀ ਚੇਨ ਜੁੜੀ ਹੋਈ ਹੈ। ਅਸੀਂ ਤਾਂ ਦੇਖੋ ਫੜ ਸਕਦੇ ਹਾਂ ਜੀ, ਇਹ ਨਾ ਹੋਵੇ ਸਾਡੀ ਦੁਸ਼ਮਣੀਆਂ ਪਵਾ ਦੇਣ ਚੋਰਾਂ ਨਾਲ। ਚੋਰਾਂ ਨੂੰ ਫੜ ਕੇ ਜੇਲ੍ਹ 'ਚ ਡੱਕੋ।
ਆਪਾਂ ਨੂੰ ਇਕੱਠੇ ਹੋ ਕੇ ਕਿਉਂ ਆਉਣਾ ਪੈ ਗਿਆ? ਕਿਆ ਮਤਲਬ ਤੁਹਾਨੂੰ ਕੀ ਲੱਗਿਆ?
ਅਸੀਂ ਅਸੀਂ ਤਾਂ ਇਕੱਠੇ ਅਸੀਂ ਤਾਂ ਇਕੱਠੇ ਹੋ ਕੇ ਤਾਂ ਆਏ ਆ ਜੀ ਵੀ ਪੁਲਿਸ ਨੂੰ ਸਾਡੀ ਕਾਰਵਾਈ, ਇਹ ਇਹ ਬੰਦੇ ਦੇ ਕੋਈ ਕਾਰਵਾਈ ਹੋਊਗੀ ਜਾਂ ਇਹਨਾਂ ਨੂੰ ਸਵੇਰੇ ਛੱਡਿਆ ਜਾਊਗਾ। ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਜੀ ਵੀ ਜਿੰਨੇ ਵੀ ਚੋਰ ਅਸੀਂ ਫੜ ਲਾਂਗੇ, ਅਸੀਂ ਰੋਜ਼ ਫੜ ਲਾਂਗੇ, ਜਿਹੜਾ ਬੰਦਾ ਕੋਈ ਗਲਤ ਕੰਮ ਕਰੂਗਾ ਉਹਨੂੰ ਫੜ ਲਾਂਗੇ। ਗੱਲ ਇਹ ਹੈ ਵੀ ਪੁਲਿਸ ਕੋਈ ਕਾਰਵਾਈ ਕਰੂਗੀ, ਗੱਲ ਇਹ ਹੈ ਜੀ। ਹਰ ਹਰ ਜਗ੍ਹਾ ਚੋਰੀ ਹੋ ਰਹੀ ਹੈ, ਹਰ ਮੁਹੱਲੇ 'ਚ ਚੋਰੀ, ਰਾਜਪੁਰੇ ਦੇ ਵਿੱਚ ਬੁਰਾ ਹਾਲ ਹੋਇਆ ਪਿਆ।
ਸੋ ਤੁਸੀਂ
ਕਿਉਂ ਜੀ?
ਸੋ ਸੋ ਤੁਸੀਂ ਦੇਖ ਰਹੇ ਹੋ ਲਗਾਤਾਰ ਤੁਹਾਨੂੰ ਇਨਸਾਈਡ ਦੇ ਵਿੱਚ ਅਸੀਂ ਉਹ ਵੀਡੀਓ ਵੀ ਦਿਖਾ ਰਹੇ ਹਾਂ ਕਿ ਜਦ ਮੌਕੇ ਤੇ ਚੋਰ ਨੂੰ ਫੜਿਆ ਗਿਆ ਸੀਗਾ ਤੇ ਪੁਲਿਸ ਪ੍ਰਸ਼ਾਸਨ ਵੀ ਉੱਥੇ ਆਇਆ ਤੇ ਕਿਸ ਤਰ੍ਹਾਂ ਅ, ਇਹ ਸਾਰੀ ਘਟਨਾ ਹੋਈ ਹੈ, ਤੁਹਾਨੂੰ ਸਾਰੀ ਜਿਹੜੀ ਹੈ ਵੀਡੀਓ ਅਸੀਂ ਦਿਖਾ ਰਹੇ ਹਾਂ ਤੇ ਆਪਾਂ ਹੋਰ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਕਹਿਣਾ ਚਾਹੋਗੇ ਡਾਕਟਰ ਸਾਹਿਬ ਤੁਸੀਂ?
ਹਾਂਜੀ ਸੰਦੀਪ ਜੀ, ਨਮਸਕਾਰ ਜੀ। ਇਹ ਜਿਹੜਾ ਹੋਇਆ ਹੈ, ਇਹ ਬਹੁਤ ਹੀ ਮਾੜਾ ਹੋਇਆ ਹੈ। ਇਹ ਰੋਜ਼ ਹੀ ਖੇੜੇ ਦੇ ਕੋਲ ਰੋਜ਼ ਦੇ ਦੋ ਮੋਬਾਈਲ ਚੁੱਕੀ ਰਹੇ ਨੇ। ਇਹ ਚੋਰ ਅੱਜ ਪਕੜੇ ਗਏ ਨੇ ਔਰ ਮੇਰੇ ਬ੍ਰਦਰ ਇਲਾ ਦੀ ਗੱਡੀ ਭੰਨਤੀ ਆ। ਮੈਂ ਤਾਂ ਘਰ ਬੈਠਾ ਸੀ, ਮੈਨੂੰ ਦਾ ਫੋਨ ਆਇਆ, ਮੈਂ ਆਇਆ ਭੱਜ ਕੇ। ਔਰ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਪੁਲਿਸ ਨੂੰ ਚਾਹੀਦਾ ਵੀ ਇਹਨਾਂ ਉੱਤੇ ਪਰਚਾ ਦਿੱਤਾ ਜਾਵੇ, ਵੀ ਇਹ ਨਾ ਹੋਵੇ ਵੀ ਸਵੇਰੇ ਛੱਡ ਦਿੱਤਾ ਜਾਵੇ। ਇਹ ਅਸੀਂ ਸਾਰੇ ਇਕੱਠੇ ਹੋ ਕੇ ਤਾਂ ਹੀ ਆਏ ਹਾਂ।
ਸੋ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਦਿਖਾਂਗਾ ਇੱਕ ਵਾਰੀ ਕਿੰਨੇ ਉਰੇ ਜਿਹੜੇ ਨੌਜਵਾਨ ਇਕੱਠੇ ਹੋਏ ਆ ਤੇ ਚੋਰ ਵੀ ਜਿਹੜਾ ਹੈਗਾ ਚੋਰ ਵੀ ਜਿਹੜਾ ਹੈ ਉਰੇ ਤੁਹਾਨੂੰ ਜੇ ਜੇ ਦਿਖੇਗਾ ਤੇ ਲਗਾਤਾਰ ਤੁਹਾਨੂੰ ਲਗਾਤਾਰ ਵੀਡੀਓ ਦੇ ਵਿੱਚ ਅਸੀਂ ਦਿਖਾਇਆ ਜਾ ਰਿਹਾ ਕਿ ਤੁਸੀਂ ਦੇਖ ਸਕਦੇ ਹੋ ਕਿ ਅ, ਚੋਰ ਵੀ ਜਿਹੜੇ ਹੈ ਉਹ ਦਿਖਾਈ ਦਿਖਾਈ ਦੇ ਰਹੇ ਹੈ ਅੰਦਰ ਤੇ ਤੁਹਾਨੂੰ ਲਗਾਤਾਰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਕਿ ਸਾਹਮਣੇ ਦੋ ਚੋਰ ਜਿਹੜੇ ਮੋਬਾਈਲ ਖੋ ਕੇ ਭੱਜ ਰਹੇ ਸੀ ਉਹ ਦਿਖਾ ਰਹੇ ਹਾਂ ਤੇ ਲਗਾਤਾਰ ਬਹਿਸ ਵੀ ਜਿਹੜੀ ਹੈ ਉਹ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜੀ ਇਸ ਟਾਈਮ ਹੁੰਦੀ ਹੋਈ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਵਰਨਾ ਜਿਹੜੇ ਮੁਲਜ਼ਮ ਹੈ
ਤੁਸੀਂ ਦੇਖ ਸਕਦੇ ਹੋ ਅ, ਲਗਾਤਾਰ ਜਿਹੜੀ ਹੈ।
ਸਰ, ਉਹਦੇ ਤੇ ਰੋਜ਼ ਚੋਰੀਆਂ ਹੁੰਦੀਆਂ ਜੀ, ਰੋਜ਼ ਰੋਜ਼ ਦੋ ਫੋਨ ਖੋਂਦੇ ਨੇ।
ਹਾਂਜੀ, ਕੀ ਕੀ ਕਹਿਣਾ ਚਾਹੁੰਦੇ?
ਇਹਨਾਂ ਇਹਨਾਂ ਨੂੰ ਪੁੱਛੋ ਵੀ ਕੀ ਕਾਰਵਾਈ ਕਰੋਗੇ।
ਹਾਂਜੀ
ਹਾਂਜੀ, ਕੀ ਕੀ ਸਰ ਕੀ ਕਾਰਵਾਈ ਕਰ ਰਹੇ ਹੋ ਜੀ?
ਹਾਂਜੀ, ਜਿਹੜੇ ਅਸੀਂ ਚੋਰ ਫੜੇ ਉਹ ਬਣਦੀ ਕਾਰਵਾਈ ਕਰਾਂਗੇ ਅਸੀਂ।
ਜਾਂ ਕਰਨਗੇ ਜੀ।
ਹਾਂ ਹਾਂ।
ਸੋ ਸੋ ਪੁਲਿਸ ਦਾ ਕਹਿਣਾ ਇਹ ਹੈ ਕਿ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਜਾਏਗੀ, ਲੇਕਿਨ ਸਾਢੇ ਗਿਆਰਾਂ ਵਜੇ ਦਾ ਟਾਈਮ ਰਾਤ ਦਾ ਹੋ ਚੁੱਕਿਆ ਤੇ News89 Punjab ਦੀ ਜੋ ਡਿਊਟੀ ਹੈਗੀ, ਜੋ ਲੋਕਾਂ ਵੱਲੋਂ ਡਿਊਟੀ ਲੱਗੀ ਹੋਈ ਹੈ, ਅਸੀਂ ਆਪਣੀ ਡਿਊਟੀ ਤੇ ਇਸ ਟਾਈਮ ਕਾਇਮ ਹੈ ਤੇ ਲਗਾਤਾਰ ਤੁਹਾਨੂੰ ਫੋਕਲ ਪੁਆਇੰਟ ਚੌਕੀ ਤੋਂ ਲਗਾਤਾਰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਅ, ਅ, ਖੇੜੇ ਦੇ ਕੋਲ ਜਿਹੜੇ ਚੋਰ ਫੜੇ ਜਾਂਦੇ ਆ, ਗੱਡੀ ਦੇ ਵਿੱਚ ਵੱਜਦੇ ਆ ਤੇ ਪੁਲਿਸ ਤੇ ਇਹ- ਇਹ- ਇਹ ਜਿਹੜੇ ਨੌਜਵਾਨ ਹੈਗੇ ਉਹ ਲਗਾਤਾਰ ਇਲਜ਼ਾਮ ਲਾ ਰਹੇ ਕਿ ਕਾਰਵਾਈ ਨਹੀਂ ਹੋ ਰਹੀ। ਸੋ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰਾਜਪੁਰੇ ਸ਼ਹਿਰ ਦਾ ਮਾਹੌਲ ਕਿਸ ਤਰ੍ਹਾਂ ਦਾ ਹੁੰਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਇਹ ਜਿਹੜੇ ਚੋਰ ਫੜੇ ਆ ਇਹਨਾਂ ਦੇ ਕੀ ਕਾਰਵਾਈ ਕਰਦੀ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।